ਕੋਈ ਗੱਲ ਨਹੀਂ ਮੰਮੀ ਜੀ, ਮੈਂ ਕਿਹੜਾ ਗੁੱਸਾ ਕੀਤਾ ਕਿ ਤੁਸੀਂ ਦੱਸਿਆ ਨਹੀਂ ਆ। ਮੈਨੂੰ ਵੀ ਨਾ ਹੁਣ ਬਿਜੀ ਦਾ ਫੋਨ ਆਉਣ ਡਿਆ ਸੀ ਤੇ ਉਹ ਡੇ ਸੀ ਦੱਸਣ, ਆਖਣ ਦੇ ਕਿ ਜੋਬਨ ਹੁਣੀ ਆਉਣ ਲੱਗੇ ਆ।
ਅੱਛਾ ਅੱਛਾ।
ਹਾਂਜੀ।
ਚਾਹ ਪਾਣੀ ਦਾ ਸਮਾਨ ਤਾਂ ਰੱਖਣਾ ਹੀ ਆ ਨਾ, ਉਹ ਲੈ ਕੇ ਆ ਨਾਲੇ, ਤੇ ਜੇ ਲੋੜ ਪਊਗੀ ਤੇ ਰੋਟੀ ਬਣਾ ਲਾਂਗੇ।
ਨਹੀਂ, ਚਾਹ ਪਾਣੀ ਦਾ ਮੰਗਾ ਲਿਆ ਮੈਂ ਤੇ ਰੋਟੀ ਦਾ ਵੀ ਕਰ ਲਿਆ ਵਾ।
ਲੈ ਦੱਸ ਮੰਮੀ ਜੀ, ਸਮਾਨ ਤਾਂ ਅਸੀਂ ਵੀ ਸਾਰਾ ਮੰਗਾ ਲਿਆ ਸੀ ਤੇ ਤਾਈ ਨੇ ਐਵੇਂ ਨਹੀਂ ਖੇਚਲ ਕੀਤੀ ਹੈ।
ਤੇ ਕੋਈ ਨਹੀਂ, ਰੋਟੀ ਤੋਂ ਬਾਅਦ ਤੁਸੀਂ ਚਾਹ ਪਿਆਲ ਦਿਓ।
ਜੀ ਕਦੋਂ ਜੀ ਆਉਣਾ ਜੋਤ ਉਹਨਾਂ ਨੇ?
ਪੁੱਤ ਆਉਂਦੇ ਹੋਣੇ ਆ।
ਠੀਕ ਹੈ ਠੀਕ ਹੈ, ਬਹੁਤ ਟਾਈਮ ਲਾਤਾ।
ਪ੍ਰਾਹੁਣੇ ਆਏ ਗਏ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ?
ਨਹੀਂ ਨਹੀਂ, ਸਾਰੇ ਜਾਣੇ ਆਵਾਂਗੇ ਕਿ।
ਠੀਕ ਆ।
ਇਹ ਨਾਨਕੇ ਹੋ ਆਊਗੀ ਤੇ ਮੈਂ ਪੇਕਿਆਂ ਤੋਂ ਹੋ ਆਊਂਗੀ।
ਹੋਰ ਹੋਰ।